ਲਖੀਮਪੁਰ ਖੀਰੀ ਦਾ ਇਨਸਾਫ ਲੈਣ ਲਈ 3 ਅਕਤੂਬਰ ਨੂੰ 2 ਘੰਟੇ ਵਾਸਤੇ, 12:30 ਤੋਂ ਲੈ ਕੇ 2 ਘੰਟੇ ਵਾਸਤੇ ਦੇਸ਼ ਭਰ ਵਿੱਚ ਰੇਲਾਂ ਡੱਕੀਆਂ ਜਾਣਗੀਆਂ।
ਕੰਗਣਾ ਉਹ ਬਿਲਕੁਲ ਇੱਕ ਬੇਵਕੂਫ ਲੜਕੀ ਹੈ। ਉਹਨੂੰ ਇਹ ਨਹੀਂ ਪਤਾ ਜਿਹੜੀ ਉਹ ਰੋਟੀ ਖਾਂਦੀ ਹੈ, ਉਹ ਕਿਸਾਨ ਦੀ ਪੈਦਾ ਕਰੀ ਹੋਈ ਖਾਂਦੀ ਹੈ। ਬੀਬੀ ਕੁਲਵਿੰਦਰ ਕੌਰ ਨੇ ਪਿਛਲੇ ਅੰਦੋਲਨ ਜਦੋਂ ਇਹਨੇ ਕਿਹਾ ਵੀ ਟਕੇ ਟਕੇ ਤੇ ਬੀਬੀਆਂ ਲੈ ਕੇ ਆਏ ਆ, ਉਹਦੇ ਗੁੱਸੇ ਦੇ ਵਿੱਚ ਚੰਡੀਗੜ੍ਹ ਏਅਰਪੋਰਟ ਦੇ ਵਿੱਚ ਚਪੇੜ ਲੱਗੀ ਹੈ। ਪਰ ਜਿਹੜੇ ਇਹਦੇ ਹਾਲਾਤ ਨੇ ਬੋਲਣ ਦਾ, ਮੈਨੂੰ ਲੱਗਦਾ ਇਹਨੇ ਕੋਈ ਹੋਰ ਵੱਡਾ ਕੰਮ ਕਰਾ ਲੈਣਾ।
आज 200 दिन मोर्चे को पूरे हुए। आप सब मीडिया वालों ने देखा, आज लाखों का इकट्ठ शंभू, खनौरी और अन्य बॉर्डरों पर हुआ है और इसका हम जनता का धन्यवाद करते हैं, धन्यवाद देते हैं। इतनी बड़ी तादाद में जो यहाँ पर लोग पहुंचे हुए हैं। दूसरा, आज मोर्चे के मंच के ऊपर से 3 अक्टूबर लखीमपुर खीरी का इंसाफ लेने के लिए पूरे देश भर में 2 घंटे के लिए 12:30 से लेकर 2 बजे तक का रेल रोको देश भर में हम लोग करेंगे। मोर्चे की मांगों के लिए एमएसपी, लीगल गारंटी कानून, किसान मजदूर का कर्जा माफी, 200 दिन नरेगा, फसलों का बीमा लेने के लिए, भारत डब्ल्यूटीओ से बाहर आए, अन्य मांगों को लेकर ये कार्यक्रम होगा। इसी के साथ साथ हरियाणा वाले में जो बहुत जिसकी आपको प्रतीक्षा है, हरियाणा में इलेक्शनों में कैसा कार्यक्रम हो, इसके बारे में दोनों मोर्चे एक डेट 2-3 दिन में आपको देंगे, एक बड़ी कन्वेंशन बुलाएंगे। इन मोर्चों में क्या सवाल हो, क्या करें, किस तरह की बातें करें, इसके लिए दोनों फोरम इकट्ठे होकर एक कन्वेंशन करके उसमें अगला ऐलान करेंगे। एक जींद की रैली है, बहुत बड़ी रैली होगी। आपके माध्यम से अपील करते हैं हरियाणा के लोगों को, अधिक से अधिक पहुंचे। दूसरी, 22 को पिपली में बड़ी महापंचायत होगी, उसमें अधिक से अधिक पहुंचने का अपील करते हैं। कल यूपी में बड़ी महापंचायत होगी। ये कार्यक्रम होंगे। हमारे लोकल मांगों को लेकर पंजाब सरकार को भी हमने चेतावनी दी है कि हमारी यहाँ बिजली की, साफ सफाई की, सेहत सहूलतों की आप ध्यान नहीं रख रहे, अगर नहीं मानेंगे तो इसके विरोध में भी हम लोग कार्यक्रम करेंगे। ਅੱਜ ਮੋਰਚੇ ਦੇ ਵਿੱਚ 200 ਦਿਨ ਪੂਰੇ ਹੋਏ ਹੈਗੇ ਆ। ਹਰ 200 ਦਿਨ ਤੇ ਲੱਖਾਂ ਲੋਕ ਪਹੁੰਚੇ ਆ। ਅਸੀਂ ਜਨਤਾ ਦਾ ਦੋਵਾਂ ਮੋਰਚਿਆਂ ਵੱਲੋਂ ਧੰਨਵਾਦ ਕਰਦੇ ਹੈਗੇ ਆ। ਇਹਦੇ ਨਾਲ ਦੀ ਨਾਲ ਅੱਜ ਮੋਰਚਿਆਂ ਵੱਲੋਂ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਲਈ 3 ਅਕਤੂਬਰ ਨੂੰ 2 ਘੰਟੇ ਵਾਸਤੇ, 12:30 ਤੋਂ ਲੈ ਕੇ 2 ਘੰਟੇ ਵਾਸਤੇ ਦੇਸ਼ ਭਰ ਵਿੱਚ ਰੇਲਾਂ ਡੱਕੀਆਂ ਜਾਣਗੀਆਂ। ਇਹਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਲੈਣ ਵਾਸਤੇ, ਉਹਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕੀਤਾ ਜਾਵੇ, 200 ਦਿਨ ਨਰੇਗਾ, ਫਸਲਾਂ ਦਾ ਬੀਮਾ ਚਾਹੀਦਾ ਔਰ ਇਹਦੇ ਨਾਲ ਦੀ ਨਾਲ ਭਾਰਤ WTO ਤੋਂ ਬਾਹਰ ਆਵੇ, ਇਹੋ ਜਿਹੀਆਂ ਮੰਗਾਂ ਨੂੰ ਲੈ ਕੇ। ਇਹਦੇ ਨਾਲ ਦੀ ਨਾਲ ਅਸੀਂ ਅਗਲਾ ਵੀ ਐਲਾਨ ਕਰਾਂਗੇ ਵੀ ਹਰਿਆਣੇ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਕੀ ਕੀ ਤਰੀਕਾ ਅਪਣਾਇਆ ਜਾਵੇ, ਕਿਸ ਤਰੀਕੇ ਦੇ ਸਵਾਲ ਹੋਣ। ਦੋਵੇਂ ਫੋਰਮ ਅਗਲੀ ਡੇਟ ਤੁਹਾਨੂੰ ਤੇ ਥਾਂ ਐਲਾਨ ਕਰਨਗੇ, ਦੋਵੇਂ ਫੈਸਲਾ ਕਰਕੇ ਉਹਦਾ ਐਲਾਨ ਕਰਨਗੇ ਹਰਿਆਣੇ ਦੀਆਂ ਇਲੈਕਸ਼ਨਾਂ ਵਿੱਚ ਕਿਸ ਕਿਸਮ ਦਾ ਸਾਡਾ ਪ੍ਰੋਗਰਾਮ ਹੋਊਗਾ। 15 ਨੂੰ ਜੀਂਦ ਦੇ ਵਿੱਚ ਵੱਡੀ ਮਹਾਪੰਚਾਇਤ ਹੋਊਗੀ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ। 22 ਨੂੰ ਪਿਪਲੀ ਦੇ ਵਿੱਚ ਵੱਡੀ ਮਹਾਪੰਚਾਇਤ ਕਰਾਂਗੇ, ਉਹਦੇ ਵਿੱਚ ਵੀ ਲੋਕਾਂ ਨੂੰ ਸੱਦਾ ਦੇ ਰਹੇ ਹਾਂ। ਤੇ ਕੱਲ 1 ਨੂੰ ਯੂਪੀ ਵਿੱਚ ਵੱਡੀ ਮਹਾਪੰਚਾਇਤ ਹੋਊਗੀ। ਸਾਡੀਆਂ ਲੋਕਲ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਅਸੀਂ ਚੇਤਾਵਨੀ ਦੇ ਰਹੇ ਹਾਂ। ਇੱਕ ਤਾਂ ਸਾਫ਼ ਸਫਾਈ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ, ਬਿਜਲੀ ਨੂੰ ਲੈ ਕੇ ਵੱਡੇ ਮਸਲੇ ਨੇ। ਜੇ ਨਾ ਮੰਨੇ ਤਾਂ ਇਹਦੇ ਤੇ ਵੀ ਆਉਣ ਵਾਲੇ ਸਮੇਂ ਵਿੱਚ 14 ਸਤੰਬਰ ਨੂੰ ਅੰਦੋਲਨ ਹੋਊਗਾ। ਸਰਕਾਰ ਸਾਡੇ ਨਾਲ ਬਹਿ ਕੇ ਗੱਲ ਕਰ ਲਵੇ ਤਾਂ ਬਹੁਤ ਚੰਗੀ ਗੱਲ ਆ। ਧੰਨਵਾਦ। ਲਖੀਮਪੁਰ ਖੀਰੀ ਦਾ ਇਨਸਾਫ ਲੈਣ ਲਈ 3 ਅਕਤੂਬਰ ਨੂੰ 2 ਘੰਟੇ ਵਾਸਤੇ, 12:30 ਤੋਂ ਲੈ ਕੇ 2 ਘੰਟੇ ਵਾਸਤੇ ਦੇਸ਼ ਭਰ ਵਿੱਚ ਰੇਲਾਂ ਡੱਕੀਆਂ ਜਾਣਗੀਆਂ। ਇਹਦੇ ਵਿੱਚ MSP guarantee ਕਾਨੂੰਨ ਲੈਣ ਵਾਸਤੇ, ਉਹਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕੀਤਾ ਜਾਵੇ, 200 ਦਿਨ ਨਰੇਗਾ, ਫਸਲਾਂ ਦਾ ਬੀਮਾ ਚਾਹੀਦਾ ਔਰ ਇਹਦੇ ਨਾਲ ਦੀ ਨਾਲ ਭਾਰਤ WTO ਤੋਂ ਬਾਹਰ ਆਵੇ, ਇਹੋ ਜਿਹੀਆਂ ਮੰਗਾਂ ਨੂੰ ਲੈ ਕੇ। ਇਹਦੇ ਨਾਲ ਦੀ ਨਾਲ ਅਸੀਂ ਅਗਲਾ ਵੀ ਐਲਾਨ ਕਰਾਂਗੇ ਵੀ ਹਰਿਆਣੇ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਕੀ ਕੀ ਤਰੀਕਾ ਅਪਣਾਇਆ ਜਾਵੇ, ਕਿਸ ਤਰੀਕੇ ਦੇ ਸਵਾਲ ਹੋਣ। ਦੋਵੇਂ ਫੋਰਮ ਅਗਲੀ ਡੇਟ ਤੁਹਾਨੂੰ ਤੇ ਥਾਂ ਐਲਾਨ ਕਰਨਗੇ, ਦੋਵੇਂ ਫੈਸਲਾ ਕਰਕੇ ਉਹਦਾ ਐਲਾਨ ਕਰਨਗੇ ਹਰਿਆਣੇ ਦੀਆਂ ਇਲੈਕਸ਼ਨਾਂ ਵਿੱਚ ਕਿਸ ਕਿਸਮ ਦਾ ਸਾਡਾ ਪ੍ਰੋਗਰਾਮ ਹੋਊਗਾ। 15 ਨੂੰ ਜੀਂਦ ਦੇ ਵਿੱਚ ਵੱਡੀ ਮਹਾਪੰਚਾਇਤ ਹੋਊਗੀ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ। 22 ਨੂੰ ਪਿਪਲੀ ਦੇ ਵਿੱਚ ਵੱਡੀ ਮਹਾਪੰਚਾਇਤ ਕਰਾਂਗੇ, ਉਹਦੇ ਵਿੱਚ ਵੀ ਲੋਕਾਂ ਨੂੰ ਸੱਦਾ ਦੇ ਰਹੇ ਹਾਂ। ਤੇ ਕੱਲ 1 ਨੂੰ ਯੂਪੀ ਵਿੱਚ ਵੱਡੀ ਮਹਾਪੰਚਾਇਤ ਹੋਊਗੀ। ਸਾਡੀਆਂ ਲੋਕਲ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਅਸੀਂ ਚੇਤਾਵਨੀ ਦੇ ਰਹੇ ਹਾਂ। ਇੱਕ ਤਾਂ ਸਾਫ਼ ਸਫਾਈ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ, ਬਿਜਲੀ ਨੂੰ ਲੈ ਕੇ ਵੱਡੇ ਮਸਲੇ ਨੇ। ਜੇ ਨਾ ਮੰਨੇ ਤਾਂ ਇਹਦੇ ਤੇ ਵੀ ਆਉਣ ਵਾਲੇ ਸਮੇਂ ਵਿੱਚ 14 ਸਤੰਬਰ ਨੂੰ ਅੰਦੋਲਨ ਹੋਊਗਾ। ਸਰਕਾਰ ਸਾਡੇ ਨਾਲ ਬਹਿ ਕੇ ਗੱਲ ਕਰ ਲਵੇ ਤਾਂ ਬਹੁਤ ਚੰਗੀ ਗੱਲ ਆ। ਧੰਨਵਾਦ।
ਵੀਰ ਜੀ, ਕੀ ਪ੍ਰੋਗਰਾਮ ਸੀ ਅੱਜ ਇਕੱਠਾ ਹੋ?
ਦੇਖੋ, ਮੈਂ ਮਨਜੀਤ ਸਿੰਘ ਕਮਾਣਾ, ਰਾਸ਼ਟਰੀ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਅੱਜ ਸ਼ੰਭੂ ਮੋਰਚਾ, ਖਨੌਰੀ ਮੋਰਚਾ, ਡੱਬਵਾਲੀ ਤੇ ਰਤਨਪੁਰਾ ਚੱਲਦੇ ਨੂੰ ਪੂਰਾ 200 ਦਿਨ ਹੋ ਗਿਆ। 13 ਫਰਵਰੀ ਤੋਂ ਮੋਰਚੇ ਚੱਲੇ ਸੀਗੇ। 200 ਦਿਨ ਨੂੰ ਮੁੱਖ ਰੱਖਦੇ ਹੋਏ ਅੱਜ ਵੱਡਾ ਇਕੱਠ ਕਰਿਆ ਗਿਆ। ਵੱਡੇ ਇਕੱਠ ਦੇ ਤਹਿਤ ਤੁਹਾਡੇ ਸਾਹਮਣੇ ਜਿਹੜੇ ਲੋਕ ਕਹਿੰਦੇ ਸੀਗੇ ਵੀ ਮੋਰਚਿਆਂ ਦੇ ਵਿੱਚ ਜੀ ਇਕੱਠ ਨਹੀਂ ਰਿਹਾ, ਮੋਰਚੇ ਖਾਲੀ ਹੋ ਗਏ, ਲੋਕੀ ਆਣੇ ਥੋੜੇ, ਅੱਜ ਉਹਨਾਂ ਦੇ ਮੂੰਹ ਤੇ ਚਪੇੜ ਹੈ। ਜਿਹੜਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕੀ ਅੱਜ ਆਏ ਨੇ, ਤੁਹਾਡੇ ਸਾਹਮਣੇ ਹੈ ਵੀ ਪੈਰ ਰੱਖਣ ਨੂੰ ਥਾਂ ਨਹੀਂ ਸੀਗੀ ਇੱਥੇ। ਜਿਹੜੀਆਂ ਸਾਡੀਆਂ ਮੰਗਾਂ ਦੇ ਰਿਲੇਟਡ ਅੱਜ ਲੜਾਈ ਚੱਲੀ ਹੋਈ ਹੈ, ਉਹਦੇ 200 ਦਿਨ ਪੂਰੇ ਹੋਣ ਤੇ ਅੱਜ ਇਕੱਠ ਰੱਖੇ ਹੋਏ ਸੀ।
ਜੀ, ਕੰਗਨਾ ਰਣੌਤ ਨੇ ਇੱਕ ਬਹੁਤ ਵੱਡੀ ਟਿੱਪਣੀ ਕੀਤੀ ਸੀ ਕਿਸਾਨ ਅੰਦੋਲਨ ਤੇ, ਕੀ ਕਹਿਣਾ ਚਾਹੋਗੇ?
ਦੇਖੋ, ਕੰਗਣਾ ਨੂੰ ਵੈਸੇ ਤਾਂ ਮੈਂ ਉਹ ਤੇ ਗੱਲ ਕਰਨਾ ਹੀ ਨਹੀਂ ਚਾਹੁੰਦਾ, ਪਰ ਤੁਸੀਂ ਸਵਾਲ ਕਰ ਲਿਆ। ਉਹ ਬਿਲਕੁਲ ਇੱਕ ਬੇਵਕੂਫ ਲੜਕੀ ਹੈ। ਉਹਨੂੰ ਇਹ ਨਹੀਂ ਪਤਾ ਜਿਹੜੀ ਉਹ ਰੋਟੀ ਖਾਂਦੀ ਹੈ, ਉਹ ਕਿਸਾਨ ਦੀ ਪੈਦਾ ਕਰੀ ਹੋਈ ਖਾਂਦੀ ਹੈ। ਪੜ੍ਹੀ ਉਹ ਚੰਡੀਗੜ੍ਹ ਹੈ, ਉਹ ਸਾਡੇ ਪੰਜਾਬ ਦੇ ਏਰੀਏ 'ਚ ਹੈ। ਹਿਮਾਚਲ ਉਹ ਸਾਡਾ ਪੰਜਾਬ ਦਾ ਸੀਗਾ। ਉਹ ਬੋਲਦੀ ਕਿਹਦੇ ਵਿਰੁੱਧ ਹੈ? ਅੱਜ ਆਪਣੇ ਪੁਰਖਿਆਂ ਦੇ ਵਿਰੁੱਧ ਬੋਲਣ ਲੱਗੀ ਹੋਈ ਹੈ। ਇੱਕ ਗੱਲ ਹਰਜੀਤ ਸਿੰਘ ਗਰੇਵਾਲ ਨੇ ਬਹੁਤ ਵਧੀਆ ਕਹੀ, ਉਹਦੀ 2-3 ਦਿਨ ਤੋਂ ਚੱਲ ਰਹੀ ਹੈ। ਉਹਨੇ ਕਿਹਾ ਵੀ ਕੰਗਣਾ ਰਣੌਤ ਦੀ ਥਾਂ ਕੰਗਣਾ ਖਾਨ ਹੁੰਦੀ ਜੇ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਨਾ ਦਿੰਦੇ, ਕਿਉਂਕਿ ਨਾ ਇੱਥੇ ਇੰਡੀਆ ਹੋਣਾ ਸੀਗਾ, ਨਾ ਹਿੰਦੁਸਤਾਨ ਹੋਣਾ ਸੀਗਾ। ਇਹਨੂੰ ਇਹ ਗੱਲਾਂ ਯਾਦ ਰੱਖਣੀਆਂ ਚਾਹੀਦੀਆਂ ਵੀ ਉਹ ਕੌਮ ਹੈ ਜਿਹਨੇ ਚਾਹੇ ਦੇਸ਼ ਆਜ਼ਾਦ ਹੋਇਆ, ਉਹਦੇ 'ਚ 90% ਕੁਰਬਾਨੀਆਂ ਨੇ, ਚਾਹੇ ਦੇਸ਼ ਨੂੰ ਜੰਗ ਦੀ ਜ਼ਰੂਰਤ ਪਈ ਹੈ ਤਾਂ, ਚਾਹੇ ਅੰਨ ਦੀ ਜ਼ਰੂਰਤ ਪਈ ਹੈ ਤਾਂ। ਵੀ ਅੱਜ ਤੂੰ ਆਪਣੀ ਸੈਲੀਬ੍ਰਿਟੀ ਦੇਣ ਦੇ ਮਾਰੇ, ਇੱਕ ਐਕਟਰ ਸੀਗੀ, ਚਲੋ ਠੀਕ ਹੈ, ਬੋਲੀ ਜਾਂਦੀ ਸੀਗੀ ਇਹ, ਪਰ ਅੱਜ ਇੱਕ ਨੁਮਾਇੰਦਾ ਹੋ ਤੁਸੀਂ, ਮੈਂਬਰ ਪਾਰਲੀਮੈਂਟ ਹੋ, ਪੂਰੇ ਦੇਸ਼ ਦੇ ਹੁੰਦੇ ਆ, ਉਹਦੇ ਬਾਰੇ ਸੋਚ ਸਮਝ ਕੇ ਬੋਲੋ। ਇਹ ਬਹੁਤ ਗਲਤ ਗੱਲ ਹੈ ਇਹਨਾਂ ਦੀ। ਪਹਿਲਾਂ ਬੀਬੀ ਕੁਲਵਿੰਦਰ ਕੌਰ ਨੇ ਪਿਛਲੇ ਅੰਦੋਲਨ ਜਦੋਂ ਇਹਨੇ ਕਿਹਾ ਵੀ ਟਕੇ ਟਕੇ ਤੇ ਬੀਬੀਆਂ ਲੈ ਕੇ ਆਏ ਆ, ਉਹਦੇ ਗੁੱਸੇ ਦੇ ਵਿੱਚ ਚੰਡੀਗੜ੍ਹ ਏਅਰਪੋਰਟ ਦੇ ਵਿੱਚ ਚਪੇੜ ਲੱਗੀ ਹੈ। ਪਰ ਜਿਹੜੇ ਇਹਦੇ ਹਾਲਾਤ ਨੇ ਬੋਲਣਾ, ਮੈਨੂੰ ਲੱਗਦਾ ਇਹਨੇ ਕੋਈ ਹੋਰ ਵੱਡਾ ਕੰਮ ਕਰਾ ਲੈਣਾ। ਉਹ ਇਹਨੇ ਸੋਚਣਾ ਵੀ ਇਹਨੇ ਹੁਣ ਕੀ ਉਹਦੇ ਬਾਰੇ ਕਰਨਾ, ਅੱਗੇ ਸੁਧਰਨਾ ਨਹੀਂ ਸੁਧਰਨਾ ਉਹਦੇ।
ਹਰਿਆਣਾ ਦੇ ਵਿੱਚ ਚੋਣਾਂ, ਤੁਹਾਨੂੰ ਲੱਗਦਾ ਕਿਸਾਨ ਨੂੰ ਉਹਦਾ ਇਫੈਕਟ ਪਊਗਾ?
ਦੇਖੋ, ਪਹਿਲਾਂ ਜਿਹੜੀ ਬੀਜੇਪੀ ਕਹਿੰਦੀ ਸੀਗੀ ਵੀ ਐਮਪੀ ਦੇ ਇਲੈਕਸ਼ਨ 'ਚ ਵੀ ਅਸੀਂ 400 ਪਾਰ ਜਾਵਾਂਗੇ, ਬੀਜੇਪੀ ਦੀ ਸਰਕਾਰ ਬਣਦੀ ਸੀਗੀ, ਅੱਜ ਉਹ ਐਨਡੀਏ ਦੀ ਸਰਕਾਰ ਬਣ ਕੇ ਰਹਿ ਗਈ। ਬੀਜੇਪੀ 240 ਤੇ ਸਿਮਟ ਗਈ ਉੱਥੇ। ਉਹ ਤੋਂ ਬਾਅਦ ਅਸੀਂ ਜਿਹੜੀ ਹੁਣ ਪੰਜ ਸਟੇਟਾਂ ਦੀ ਇਲੈਕਸ਼ਨ ਹੈਗੀ ਹੈ ਆਉਣ ਵਾਲੇ ਸਮੇਂ 'ਚ, ਹਰਿਆਣੇ 'ਚ ਹੁਣ ਲੇਟੈਸਟ ਹੈ ਤਕਰੀਬਨ, ਉਹ ਤੋਂ ਬਾਅਦ J&K 'ਚ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਉੱਥੇ ਦੇ ਲੋਕ ਨੇ, ਸਾਡੇ ਕਿਸਾਨ ਵੀਰ ਨੇ, ਮਜ਼ਦੂਰ ਵਰਗ ਹੈ, ਵਪਾਰੀ ਵਰਗ ਨੇ, ਵੀਰੋ ਯਾਦ ਕਰੋ, ਇਹ ਬੀਜੇਪੀ ਦੀ ਉਹ ਨਿਰਦਈ ਸਰਕਾਰ ਹੈ ਜਿਹਨੇ ਸਾਡੇ ਕਿਸਾਨ 450 ਇੱਥੇ ਫੱਟੜ ਕਰੇ ਨੇ ਗੋਲੀਆਂ ਚਲਾ ਕੇ, ਗੋਲੇ ਗੇਰ ਕੇ ਸਿੱਟ ਗਏ। ਉਹ ਤੋਂ ਬਾਅਦ ਸਾਡਾ ਸ਼ੁਭਕਰਨ ਜੀ ਸ਼ਹੀਦ ਕਰਿਆ ਤੇ ਹਰਿਆਣੇ ਦੇ ਵਿੱਚ 70,000 ਅਰਧ ਸੈਨਿਕ ਬਲ ਲਾ ਕੇ ਰੱਖਿਆ, ਇੱਕ ਐਮਰਜੈਂਸੀ ਬਣਾ ਕੇ ਰੱਖੀ ਹੈ ਹਰਿਆਣੇ ਦੇ ਵਿੱਚ ਇਹਨਾਂ ਨੇ ਲਾ ਕੇ। ਕਦੇ ਕਹਿਣਾ ਮੈਂ NSA ਲਾ ਦਾਂਗੇ ਕਿਸਾਨਾਂ ਤੇ, ਕਦੇ ਪਾਸਪੋਰਟ ਰੱਦ ਕਰ ਦਾਂਗੇ, ਕਦੇ ਤੁਹਾਡੀ ਫਰਦਾਂ ਦੇ ਲਾਲ ਲਾਈਨ ਫੇਰ ਦਾਂਗੇ। ਵੀ ਉਹ ਚੀਜ਼ਾਂ ਵੀਰੇ ਯਾਦ ਰੱਖਿਓ ਵੀ ਇਹਨਾਂ ਨੇ ਕਿੰਨਾ ਤੁਹਾਨੂੰ ਕੁੱਟਿਆ, ਕਿੰਨੇ ਪਰਚੇ ਕਰੇ ਤੇ ਸਾਡਾ ਨੌਜਵਾਨ ਜਿਹੜਾ ਚਿਹਰਾ ਨਵਦੀਪ ਜਲਬੇੜਾ, ਗੁਰਕੀਰਤ ਸ਼ਾਹਪੁਰ, ਅਨੀਸ਼ ਖਟਕੜ, ਉਹ ਤਿੰਨਾਂ ਨਾਲ ਕੀ ਹਸ਼ਰ ਕਰਿਆ ਹਰਿਆਣਾ ਦੀ ਇਹ ਗਵਰਨਮੈਂਟ ਬੀਜੇਪੀ ਨੇ। ਉਹਦੇ ਕਰਕੇ ਇਹ ਹੋਣਾ ਚਾਹੀਦਾ। ਦੇਖੋ, ਜੇ ਤੁਸੀਂ ਜਾਗਦੇ ਹੋ, ਮੋਰਚੇ ਨਾਲ ਖੜੇ ਹੋ, ਤਾਂ ਇਹਨਾਂ ਨੂੰ ਇੱਕ ਵੀ ਸੀਟ ਹਰਿਆਣੇ ਚੋਂ ਨਾ ਆਵੇ, ਇਹਨਾਂ ਦੇ ਮੂੰਹ ਤੇ ਚਪੇੜ ਵੱਜੇ। ਐਮਪੀ ਦੀ ਇਲੈਕਸ਼ਨ 'ਚ ਪੰਜ ਲੈ ਵੀ ਗਏ, ਮੈਂ ਕਹਿੰਦਾ ਵੀ ਐਮਐਲਏ 'ਚ ਇਹ ਦੇਖਦੇ ਰਹਿਣ ਵੀ ਇਹ ਹੋ ਕੀ ਗਿਆ ਸਾਡੇ ਨਾਲ, ਵੀ ਇਹ ਵਾਕਈ ਜਿਹੜਾ ਹੈਗਾ ਮੋਰਚੇ ਦਾ ਇਫੈਕਟ ਪਵੇ।
ਮਲਕੀਤ ਕੌਰ ਨਾਂ ਹੈ ਜੀ, ਅਸੀਂ ਲੰਗ ਪਿੰਡ ਤੋਂ ਆਏ, ਪਟਿਆਲੇ ਜ਼ਿਲ੍ਹੇ ਤੋਂ ਆਏ ਹਾਂ।
ਜੀ।
ਸਿੰਘੂ ਬਾਰਡਰ ਤੇ ਆਏ ਹਾਂ ਅਸੀਂ।
ਕੀ ਕਹਿਣਾ ਚਾਹੋਗੇ, ਅੱਜ ਇੱਥੇ ਇਕੱਠ ਰੱਖਿਆ ਗਿਆ ਸ਼ੰਭੂ ਬਾਰਡਰ?
ਇਕੱਠ ਰੱਖਿਆ ਵਾ, ਅਸੀਂ ਆਏ ਹਾਂ ਵੀ ਮੋਦੀ ਨੂੰ ਸਮਝਣਾ ਚਾਹੀਦਾ। ਸਾਡੇ ਪਹਿਲਾਂ ਇੰਨੇ ਬੱਚੇ ਮਾਰ ਮੁੱਕ ਗਏ ਦਿੱਲੀ ਦੇ ਵਿੱਚ, ਸ਼ਹੀਦ ਹੋ ਗਏ, ਵੀ ਮਤਲਬ ਕੁਛ ਤਾਂ ਕੁਛ ਉਹਨੂੰ ਸਮਝਣਾ ਚਾਹੀਦਾ ਵੀ ਜੇ ਸਾਡੇ ਪਿੰਡਾਂ 'ਚ ਆਊਗਾ, ਅਸੀਂ ਵੜਨ ਨਹੀਂ ਦੇਣਾ ਹੈਗਾ, ਉਹ ਤਾਂ ਆਊਗਾ।
ਜੀ।